ਥਾਣਾ ਸਦਰ ਦੇ ਜ਼ੁਬਾਨ ਤਤਲਾਉਣ ਲੱਗ।
ਫੋਨ ਦੇ ਬਾਅਦ ਸ਼ੁਰੂ ਹੋ ਗਿਆ ਫਿਰ।
ਮੇਰੇ ਚ
ਤਾਂ ਵੀ ਹਿਲਦੀ ਹੈ, ਮੇਰੇ ਫੋਨ 'ਚ ਸੀਗਾ।
ਥਾਣਾ ਸਦਰ ਦੇ। ਚੱਲ ਦੁਬਾਰਾ ਚੱਲ, ਪਿੱਛੇ ਲਾ ਥੋੜਾ ਜਿਹਾ। ਓਏ ਆ ਕੀ ਕਰਦਾ? ਔਰ ਜਿਹਨੇ ਟਰੈਕਟਰ ਅ, ਚੋਰੀ ਕੀਤਾ ਸੀ, ਉਹਨੂੰ ਵੀ ਕਾਬੂ ਕੀਤਾ ਹੈ। ਅ, ਇਸ ਵਕਤ ਅਸੀਂ ਅ, ਜਿਹੜਾ ਰਹਿਣ ਦੇ, ਹੁਣ ਨਹੀਂ ਕਰਨਾ ਮੈਂ ਦਫਾ ਕਰ।
ਜੋੜ ਮਿਕਸ ਕਰ ਦੇਣੇ ਨਾ ਤੁਸੀਂ?
ਨਹੀਂ ਨਹੀਂ, ਹੁਣੇ ਹੁਣੇ ਹੀ।
ਚੱਲ ਕੱਲੀ ਵਾਲੀ ਫੜਾ।
ਹਾਂਜੀ, ਚੱਲ ਜਸਵੰਤ।
ਉਹ ਵਿੱਚੋਂ ਪਾ ਯਾਰ, ਵਿੱਚੋਂ ਕੱਢ ਦੇ।
ਪਿੱਛੇ ਸੱਪ ਹੋਣ ਲੱਗਾ। ਉਹ ਆਪ ਪਨੀਰ ਮੋਰੇ ਆ ਗਏ। ਕੋਈ ਗੱਲ ਨਹੀਂ, ਆਇਆ ਪਨੀਰ ਪਿੱਛੇ ਆ ਦੌੜ ਕੇ।
ਆ ਗਿਆ, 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 ਆ ਗਿਆ।
ਅੱਛਾ, ਪਾ ਲਓ।
ਅੰਦਰ ਲਿਆਓ ਸਰ, ਡੀਐਸਪੀ ਸਾਹਿਬ ਨਾਲ।
ਉਹ ਹੈ ਉੱਥੇ ਵੀ ਫੋਟੋ ਖਿੱਚੀ? ਉਹ ਉੱਥੇ ਪਕੌੜੇ ਪਏ ਅੰਦਰ ਦੋਨੋਂ।
ਕੋਈ ਨਹੀਂ ਸਰ।
ਇੱਕ ਮਿੰਟ, ਫੋਟੋ ਖਿੱਚੋ। ਹੂੰ, ਚਲੋ ਖਿੱਚੋ।
ਹੈਗਾ ਢਾਈ ਤਿੰਨ ਲੱਖ ਦਾ।
ਸੋਲਾਂ ਤਰੀਕ ਦਾ ਵਾਕਿਆ ਹੈ ਜੀ। ਸੋਲਾਂ ਤਰੀਕ ਨੂੰ ਇੱਕ ਲਾਲ ਰੰਗ ਦਾ ਮੈਸੀ ਟਰੈਕਟਰ ਮੰਗਾ son of Gurdial Singh Kang Sabu ਦਾ, ਇਹ ਆਪਣੇ ਘਰ ਦੇ ਬਾਹਰ ਖੜਾ ਕਰਕੇ ਗਿਆ ਸੀਗਾ ਸਵੇਰੇ ਨੌਂ ਵਜੇ, ਤੇ ਇਹਨੇ ਗਿਆਰਾਂ ਵਜੇ ਆ ਕੇ ਦੇਖਿਆ ਤੇ ਇਹਦਾ ਜਿਹੜਾ ਉਹ ਟਰੈਕਟਰ ਉੱਥੋਂ ਚੋਰੀ ਹੋ ਚੁੱਕਾ ਸੀਗਾ। ਸੋ ਜਿਸ ਦੇ ਸਬੰਧ ਦੇ ਵਿੱਚ ਜਿਹੜਾ ਆਪਣੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ, ਹੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਅ, ਜਦੋਂ ਪਤਾ ਜੋਈ ਕੀਤੀ ਗਈ ਤਾਂ ਪਤਾ ਲੱਗਾ ਕਿ ਇੱਕ ਪਰਮਜੀਤ ਸਿੰਘ son of Sukhwinder Singh, ਅ, ਜੋ ਕਿ ਕੰਗ ਸਾਬੂ ਤੋਂ ਰਹਿਣ ਵਾਲਾ, ਉਹ ਟਰੈਕਟਰ ਨੂੰ ਜਿਹੜਾ ਲੈ ਕੇ ਗਿਆ ਇਸ ਨੂੰ, ਔਰ ਉਸ ਉਹਨੂੰ ਜਿਹੜਾ ਵਾ ਇੱਥੇ ਚੱਕ ਪਿੰਡ ਦੇ ਲਾਗੂ ਉਹਨੂੰ ਗ੍ਰਿਫਤਾਰ ਕਰਕੇ ਤੇ ਟਰੈਕਟਰ ਤੇ ਜਿਹੜਾ ਚੋਰ ਹੈ, ਇਹ ਦੋਨੇ ਅ, ਫੜੇ ਜਾ ਚੁੱਕੇ ਹਨ।
ਇਹ ਸਾਰੇ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਪਹਿਲਾਂ ਜੀ?
ਅ, ਉਹ ਅਸੀਂ ਅਜੇ ਕਰ ਰਹੇ ਹਾਂ ਜੀ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਬਟ ਹਜੇ ਤੱਕ ਕੋਈ ਇਹੋ ਜਿਹਾ ਸਾਹਮਣੇ ਨਹੀਂ ਆਇਆ। ਬਟ ਫਿਰ ਵੀ ਅਸੀਂ ਇਹਦਾ ਪੁਲਿਸ ਰਿਮਾਂਡ ਲੈ ਕੇ ਤੇ ਉਹ ਸਾਰਾ ਜਿਹੜਾ ਬਰੀਕੀ ਨਾਲ ਜਿਹੜੀ ਹੈ ਪੁੱਛਗਿੱਛ ਕਰਾਂਗੇ।
ਸਰ, ਇਸ ਨੇ ਜਿਹੜਾ ਟਰੈਕਟਰ ਚੋਰੀ ਕੀਤਾ ਸੀਗਾ, ਕਿਉਂ ਕੀਤਾ, ਕੁਝ ਪਤਾ ਲੱਗਾ?
ਇਹ ਟਰੈਕਟਰ ਦੀ ਇਹਦੀ ਪੁੱਛਗਿੱਛ ਆਇਆ ਵੀ ਇਹ ਚਾਹੁੰਦਾ ਸੀ ਵੀ ਇਹ ਟਰੈਕਟਰ ਜਿਹੜਾ ਮੋਗੇ ਮੰਡੀ ਦੇ ਵਿੱਚ ਵੇਚ ਕੇ ਤੇ ਉੱਥੋਂ ਆਪਣੇ ਪੈਸੇ ਕਮਾਉਣੇ ਚਾਹੁੰਦਾ ਸੀਗਾ।
ਨਸ਼ੇ ਵਗੈਰਾ ਦਾ ਆਦੀ ਹੈ ਇਹ?
ਉਹ ਹਜੇ ਸਾਡਾ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਹਜੇ ਅਸੀਂ ਅ, ਇੱਕਦਮ ਨਹੀਂ ਕਹਿ ਸਕਦੇ। ਸਾਡੀ ਇਨਵੈਸਟੀਗੇਸ਼ਨ ਚ ਆਏਗਾ, ਫਿਰ ਉਸ ਤੋਂ ਬਾਅਦ ਅਸੀਂ ਦੱਸ ਸਕਦੇ ਹਾਂ।
ਸਰ, ਚੋਰੀ ਕਰਨ ਤੋਂ ਬਾਅਦ ਕਿੰਨੇ ਦਿਨਾਂ ਬਾਅਦ ਹੀ ਟਰੈਕਟਰ ਰਿਕਵਰ ਕਰ ਲਿਆ?
ਇਹ ਜੀ ਇਹ ਜੀ ਇਹ ਇਹ ਚੋਰੀ ਕਰਨ ਤੋਂ ਬਾਅਦ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਹੀ ਇਸ ਬੰਦੇ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜੀ, ਚੋਰੀ ਹੋਣ ਤੋਂ ਬਾਅਦ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇੱਥੇ ਜੀ ਹੁਣ ਇਹ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈ। ਹੁਣ ਇਹਦਾ ਜੁਡੀਸ਼ੀਅਲ ਰਿਮਾਂਡ ਲੈ ਕੇ ਇਹਦੇ ਕੋਲ ਹੋਰ ਜਿਹੜੀ ਬਾਕੀ ਸਾਰੀ, ਜੇ ਕੋਈ ਹੋਰ ਇਹਨੇ ਚੋਰੀਆਂ ਕੀਤੀਆਂ ਉਹਨਾਂ ਬਾਰੇ ਔਰ ਬਾਕੀ ਸਾਰਾ ਜਿਹੜਾ ਹੋਰ ਇਹਦਾ ਜੋ ਕੋਈ ਸਾਥੀ ਹੈ, ਉਹ ਸਾਰਾ ਪਤਾ ਕੀਤਾ ਜਾਏਗਾ।
ਜਿਹੜੇ ਕ੍ਰਾਈਮ ਕਰਦੇ ਇਸ ਤਰ੍ਹਾਂ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਸਖਤ ਮੈਸੇਜ ਹੈ ਜੀ ਵੀ ਬਿਲਕੁਲ ਵੀ ਇਹੋ ਜਿਹਾ ਬੰਦਾ ਕੋਈ ਵੀ ਜਿਹੜਾ ਬਖਸ਼ਿਆ ਨਹੀਂ ਜਾਏਗਾ ਔਰ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ। ਸੋ ਇਸ ਕਰਕੇ ਇਹੋ ਜਿਹਾ ਕੋਈ ਵੀ ਗੈਰ ਕਾਨੂੰਨੀ ਕੰਮ ਕਰਨ ਤੋਂ ਪਹਿਲਾਂ ਜਿਹੜਾ ਹੈ ਪੰਜਾਹ ਵਾਰ ਸੋਚਣ, ਤਾਂ ਕਿ ਇਹਦਾ ਇਹਨਾਂ ਦਾ ਜਿਹੜਾ ਅੰਜਾਮ ਜਿਹੜਾ ਫਿਰ ਮੁੜ ਕੇ ਬਹੁਤ ਮਾੜਾ ਹੁੰਦਾ ਹੈ।